ਲੈ ਕੇ ਦਿੰਨੇ ਆ ਕਿ ਸਿੰਗ ਸੁੰਗ ਵੀ ਸੋਹਣਾ, ਦੁੱਧ ਵਾਲੀ ਮੱਝ ਹੈਗੀ। ਤੇ ਬਾਈ ਤੁਸੀਂ ਬੇਲ ਬੂਲ ਦੇਖ ਲਓ, ਚੈੱਕ ਕਰ ਲਓ ਕੱਦ ਕਾਠ ਦੀ ਨਾ, ਲੇਵੇ ਲੂਵੇ ਦੀ ਬਾਹਲੀ ਚੰਗੀ ਆ। ਆਪਾਂ ਲੇਵੇ ਤੇ ਕੈਮਰਾ ਲਾ ਕੇ ਦਿਖਾ ਦਈਏ ਹਾਂ ਇੱਕ ਦੁੱਧ ਵਾਲੀ ਤੁਹਾਨੂੰ ਲੱਗਦੀ ਆ, ਕਿਸ ਕੁ ਰੇਟ ਵਾਲੀ ਮੱਝ ਲੱਗਦੀ ਆ ਹਨਾ ਬਾਈ ਤੋਂ ਆਪਾਂ। ਲੈ ਵੀ ਇੱਕ ਆਪਾਂ ਤੁਹਾਨੂੰ ਦੇਸੀ ਗਾਂ ਦਿਖਾਉਣੇ ਆ ਹਨਾ, ਦੇਸੀ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਬੈਣੀਵਾਲ।
10 ਦਿਨਾਂ ਦੀ ਸੂਈ ਹੈ ਬਈ।
ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ ਦੋਸਤੋ ਮੋੜ ਪਸ਼ੂ ਮੰਡੀ ਤੋਂ। ਆਪਾਂ ਤੁਹਾਨੂੰ ਇੱਥੇ ਨਾ 4-5 ਨਗ ਆ ਜਿਹੜੇ ਆਪਣਾ ਵਿਕਰੀ ਵਾਲੇ ਵਧੀਆ ਤੁਹਾਨੂੰ ਦਿਖਾਵਾਂਗੇ, ਨੰਬਰ ਲੈ ਕੇ ਦੇਵਾਂਗੇ ਦੋਸਤੋ। ਜੇ ਕੋਈ ਪਸੰਦ ਆਉਂਦਾ ਦੋ ਟਾਈਮ ਦੀ ਘਰੇ ਚਵਾਈ ਕਰਕੇ ਹਨਾ ਤੁਸੀਂ ਖਰੀਦ ਸਕਦੇ ਹੋ। ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ, ਜਿਹੜਾ YouTube ਤੇ ਚੈਨਲ ਚੱਲਦਾ ਉਹਨੂੰ ਸਬਸਕ੍ਰਾਈਬ ਕਰਕੇ ਤੇ ਆਲ ਤੇ ਕਲਿੱਕ ਕਰ ਲਿਓ ਦੋਸਤੋ। ਤੇ ਆਜੋ ਆਪਾਂ ਬਹੁਤਾ ਟਾਈਮ ਨਹੀਂ ਲੈਂਦੇ, ਜਿਹੜੇ ਇੱਥੇ ਚੰਗਾ ਪਸ਼ੂ ਧਨ ਆਇਆ ਖੜਾ ਪੰਜਾਬ ਦੇ ਕਿਸਾਨਾਂ ਦਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਆਜੋ ਫਿਰ ਪਸ਼ੂਆਂ ਵੱਲ ਚੱਲਦੇ ਹਾਂ। ਲੈ ਵੀ ਮਿੱਤਰੋ, ਤੁਹਾਨੂੰ ਇੱਕ ਆਪਾਂ ਮੱਝ ਦਿਖਾਉਣੇ ਆ। ਮੱਝ ਹੈਗੀ ਬਹੁਤ ਜ਼ਿਆਦਾ ਚੰਗੀ, ਥਣ ਲੇਵੇ ਦੀ ਸਾਫ਼, ਤੁਸੀਂ ਦੇਖੋਗੇ ਥਣ ਨਾ ਜਿਹੜਾ ਬਹੁਤ ਚੰਗਾ ਲੱਗਿਆ।
ਇੱਕ ਮਿੰਟ ਖੜ ਜਾ।
ਤੇ ਬਾਕੀ ਨਾ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ ਕਿ ਸਿੰਗ ਸੁੰਗ ਵੀ ਸੋਹਣਾ, ਦੁੱਧ ਵਾਲੀ ਮੱਝ ਹੈਗੀ। ਤੇ ਬਾਈ ਖੜਾ ਲਾ ਮਾੜੀ ਜੀ ਕਰਾਂ। ਹਾਂ ਬਾਈ, ਇਹ ਜਿਹੜੀ ਆਪਾਂ ਆਹ ਮੱਝ ਤੋਰ ਕੇ ਦਿਖਾਈ ਆ, ਤੇ ਕਿੰਨਵੇਂ ਸੂਏ ਸੂਈ ਹੈ?
ਸੂਆ ਦਾ ਦੂਜਾ ਬਈ।
ਦੂਜਾ ਸੂਆ। ਤੇ ਤੇਰਾ ਨਾਂ ਕੀ ਆ?
ਮੱਖਣ ਖਾਨਾ।
ਪਿੰਡ ਕਿਹੜਾ ਤੇਰਾ?
ਕਿਸ਼ਨਗੜ੍ਹ।
ਕਿਸ਼ਨਗੜ੍ਹ। ਤੇ ਕਿੰਨਾ ਦੁੱਧ ਤਿਆਰ ਆ ਬਾਈ?
ਦੁੱਧ ਦੇ ਥੱਲੇ 15 ਲੀਟਰ ਹੋਊ ਬਈ।
ਹੈਗਾ 15 ਲੀਟਰ?
15 ਹੋਊ।
12 ਮੰਨ ਕੇ ਚੱਲਦੇ ਆ ਅਸੀਂ।
15 15 15।
ਠੀਕ ਆ। ਤੇ ਕੀ ਰੇਟ ਕਰਤਾ ਬਾਈ?
ਰੇਟ ਤਾਂ ਇਹਦਾ 1.5 ਕਰਦੇ ਬਈ।
ਅੱਛਾ, ਦੇਣੀ ਹਾਂ ਨਾ ਜਮਾ?
95,000 ਦੀ ਮੈਂ ਦੇ ਦਾਂਗਾ।
95 ਮਾਨਤਾਨ ਹੋ ਜੂ?
ਮਾਨਤਾਨ ਕੁਛ ਨਹੀਂ 95 ਚੋਂ।
ਫਿਕਸ ਹੈਗਾ?
ਪੱਕਾ।
ਨੰਬਰ ਬੋਲ ਦੇ।
98765 81934।
ਠੀਕ ਆ ਬਾਈ, ਧੰਨਵਾਦ। ਆਜੋ ਦੋਸਤੋ, ਆਪਾਂ ਅੱਗੇ ਕੋਈ ਹੋਰ ਪਸ਼ੂ ਦਿਖਾਉਣੇ ਆ। ਲੈ ਵੀ ਮਿੱਤਰੋ ਨਾ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੇ ਆ। ਮੱਝ ਹੈਗੀ ਬਹੁਤ ਜ਼ਿਆਦਾ ਤਕੜੀ, ਤੁਸੀਂ ਬੇਲ ਬੂਲ ਦੇਖ ਲਓ, ਚੈੱਕ ਕਰ ਲਓ ਕੱਦ ਕਾਠ ਦੀ ਨਾ, ਲੇਵੇ ਲੂਵੇ ਦੀ ਬਾਹਲੀ ਚੰਗੀ ਆ। ਆਪਾਂ ਲੇਵੇ ਤੇ ਕੈਮਰਾ ਲਾ ਕੇ ਦਿਖਾ ਦਈਏ ਹਨਾ, ਨੇੜਿਓਂ ਤੁਸੀਂ ਦੇਖ ਲਓ, ਹਾਥੀ ਵਰਗੀ ਮੱਝ ਹੈਗੀ। ਮੋੜ ਲਾ ਬਈ, ਮੋੜ ਲਾ। ਮੱਝ ਹੈਗੀ ਟੌਪ ਕੁਆਲਿਟੀ ਵਾਲੀ, ਸਿੰਗ ਦਾ ਜ਼ਰੂਰ ਖੁੱਲਾ ਪਰ ਸਿੰਗ ਵੀ ਜਮਾਂ ਐਨ ਸੋਹਣਾ। ਇਹ ਆ ਦੇਖੋ ਥਣਾ ਥੁਣਾ ਦੀ ਚੈੱਕ ਕਰੋ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਮੱਝ ਲੱਗੀ, ਕੀ ਰੇਟ ਦੀ ਲੱਗਦੀ ਹੈ, ਬਾਕੀ ਜਾਣਕਾਰੀ ਲੈ ਕੇ ਦਿੰਨੇ ਆ। ਤੇ ਇਸ ਮੱਝ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਦੋਸਤੋ। ਤੇ ਬੰਨਦੇ ਵੀ ਬੰਨਦੇ ਕਰਾਂ।
ਹਾਂ,
ਹਾਂ ਬਾਈ, ਤੇਰਾ ਪਿੰਡ ਕਿਹੜਾ ਹੈਗਾ?
ਪਿੰਡ ਦਲੀਏ ਵਾਲੀ ਮਠਿਆਈ ਸਰ ਜੀ।
ਅੱਛਾ ਠੀਕ ਹੈ। ਤੇ ਨਾਂ ਕੀ ਹੈਗਾ ਬਾਈ ਤੇਰਾ?
ਸਵਰਨ ਸਿੰਘ ਬਾਈ।
ਤੇ ਬਾਈ ਸਵਰਨ ਜੇ ਵੀ ਆਹ ਮੱਝ ਹੈ ਜਿਹੜੀ ਹਨਾ, ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਦੂਜੇ ਜੀ।
ਦੂਜਾ ਸੂਆ।
ਹਾਂਜੀ,
ਤੇ ਕਿੰਨੇ ਦਿਨਾਂ ਦੀ ਸੂਈ ਹੈ?
ਸੂਈ ਹੈਗੀ ਆ 20-22 ਦਿਨਾਂ ਦੀ ਬਾਈ।
20-22 ਦਿਨਾਂ ਦੀ। ਤੇ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਆ ਇਸ ਟਾਈਮ 18-19 ਲੀਟਰ ਆ।
ਤਲਾ ਦੇਂਗਾ ਘਰੇ?
ਤਲਾ ਦੂੰ।
ਠੀਕ ਆ। ਤੇ ਕੀ ਰੇਟ ਕਰਤਾ ਬਾਈ?
ਔਰ ਰੇਟ ਤਾਂ ਅਸੀਂ 3 ਲੱਖ ਕਰ ਦੇਂਗੇ।
ਉਹ ਮਤਲਬ ਲੱਗਿਆ ਹੋਊਗਾ ਇੱਥੇ
ਇੱਥੇ ਇੱਕ 80 90 ਲਾਈ ਜਾਂਦੇ ਬਈ।
90। ਤੇ ਦੇਣੀ ਕਿੰਨੇ ਦੀ ਆ ਮੱਝ?
ਦੇਣੀ 2.5 ਦੀ ਆ ਬਈ।
2.5 ਦੀ। ਤੇ ਨੰਬਰ ਬੋਲੀ ਕਰਾਂ ਬਾਈ।
ਹਾਂ, 94649 ਜੀ 12172।
ਠੀਕ ਹੈ, ਧੰਨਵਾਦ ਬਾਈ। ਤੇ ਆਜੋ ਅੱਗੇ ਹੋਰ ਕੋਈ ਪਸ਼ੂ ਦਿਖਾਉਣੇ। ਲੈ ਵੀ ਦੋਸਤੋ, ਤੁਹਾਨੂੰ ਆਪਾਂ ਨਾ ਇੱਕ ਮੈਂਹ ਦਿਖਾਉਣੇ ਹੈਗੇ।
ਉਹੀ ਨਹੀਂ ਇੱਧਰ ਸਾਹਮਣੇ।
ਤੇ ਥਣ ਲੇਵੇ ਦੀ ਹੈਗੀ ਪੂਰੀ ਸਾਫ। ਬਾਕੀ ਤੁਸੀਂ ਦੱਸਿਓ ਹਨਾ ਵੀ ਜਿੰਨਾ ਕੁ ਬਾਈ ਰੇਟ ਦੱਸੂਗਾ ਤੇ ਜਾਂ ਮਤਲਬ ਇਹਦਾ ਦੁੱਧ ਦੱਸੂਗਾ, ਕਿੰਨੇ ਕੁ ਦੁੱਧ ਵਾਲੀ ਤੁਹਾਨੂੰ ਲੱਗਦੀ ਆ, ਕਿਸ ਕੁ ਰੇਟ ਵਾਲੀ ਮੱਝ ਲੱਗਦੀ ਆ ਹਨਾ, ਬਾਈ ਤੋਂ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ।
ਤੇ ਬਾਕੀ ਮੱਝ ਤੁਸੀਂ ਦੇਖ ਲਓ, ਚੈੱਕ ਕਰ ਲਓ, ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ। ਹਾਂਜੀ ਬਾਈ ਜੀ, ਕਿਹੜਾ ਪਿੰਡ ਆ?
ਪਿੰਡ ਹੈਗਾ ਜੀ ਮੌੜ ਮੰਡੀ।
ਤੇ ਕੀ ਨਾਮ ਆ ਬਾਈ ਆਪਣਾ?
ਨਾਨਕ।
ਨਾਨਕ ਬਾਈ, ਮੱਝ ਦਾ ਕੀ ਮੁੱਲ ਕਰਤਾ?
ਇਹਦਾ ਜੀ 1,80,000 ਰੁਪਏ।
80,000 ਰੁਪਇਆ, ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ ਬਈ ਹੁਣ ਤਿਆਰ ਜਮਾ?
ਦੁੱਧ ਬਾਈ ਇਸ ਟਾਈਮ 16 ਲੀਟਰ ਤਿਆਰ ਹੈ, ਡੱਬੇ ਮਾਰ ਕੇ ਲੈ ਜਾਓ।
ਡੱਬੇ ਮਾਰ ਕੇ 16 ਲੀਟਰ, ਠੀਕ ਆ।
ਹਾਂਜੀ, 16 ਲੀਟਰ ਜੀ।
ਤੇ ਰੇਟ ਆ ਜਿਹੜਾ ਦੇਣੀ ਲੈਣੀ ਜਿਵੇਂ ਹਾਂ ਨਾ ਰੇਟ?
ਬਸ ਦੇਣੀ ਲੈਣੀ ਜੀ, ਹਾਂ ਨਾ 1,70,000 ਦੀ ਦੇਵਾਂਗੇ, ਹਾਂ ਨਾ ਹੀ ਹੈ ਬਸ।
ਠੀਕ ਆ। ਨੰਬਰ ਕਿੰਨਾ ਬਾਈ?
ਹਾਂ ਹਾਂਜੀ, ਨੰਬਰ 75080 52191।
ਨੰਬਰ? ਅੱਛਾ ਨਾਨਕ ਬਾਈ, ਇੱਕ ਹੈ ਇਹ ਆਪਾਂ ਦਰਸ਼ਕਾਂ ਨੂੰ ਦੱਸ ਦਈਏ, ਮਗਰ ਕੱਟੀ ਇਹਦੇ ਹਨਾ, ਤੇ ਮਹੀਨੇ ਕੁ ਦੀ ਸੂਈ ਤਾਂ ਹੈਗੀ ਹੈ ਨਾ?
ਹਾਂਜੀ, ਮਗਰ ਕੱਟੀ ਹੈ। ਇਹ 20 ਦਿਨਾਂ ਦੀ ਬਾਈ, 20 ਦਿਨਾਂ ਦੀ ਆ, ਮਹੀਨਾ ਲਾ ਲਓ, 20 ਦਿਨਾਂ ਦੀ ਸੂਈ ਹੈ ਸਾਡੇ ਕੋਲ ਦਿਨ ਤਰੀਕ ਨਹੀਂ।
ਠੀਕ ਹੈ ਬਾਈ।
ਹਾਂ।
ਲੈ ਵੀ ਦੋਸਤੋ, ਤੁਸੀਂ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਤੁਹਾਨੂੰ ਇਹ ਮੱਝ ਕਿਵੇਂ ਲੱਗੀ। ਤੇ ਆਜੋ ਅੱਗੇ ਆਪਾਂ ਹੋਰ ਦਿਖਾਉਣੇ। ਲੈ ਵੀ ਮਿੱਤਰੋ, ਤੁਹਾਨੂੰ ਆਪਾਂ ਇੱਕ ਬਹੁਤ ਚੰਗੀ ਮੱਝ ਇੱਕ ਹੋਰ ਦਿਖਾਉਣ ਲੱਗੇ ਹੈਗੇ। ਨਾੜਾਂ ਨੂੜਾਂ ਦੁੱਧ ਵਾਲੀਆਂ ਚੰਗੀਆਂ ਨੇ, ਬਾਕੀ ਲੇਵੇ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ ਹਨਾ। ਬਹੁਤ ਸੋਹਣੇ ਆਰਡਰ ਕੁਆਲਿਟੀ ਵਾਲੀ ਮੱਝ ਹੈਗੀ। ਬਾਕੀ ਬਰੀਕੀਆਂ ਬਹੁਤ ਨੇ ਮੱਝ ਦੇ ਵਿੱਚ। ਬਾਕੀ ਬਾਈ ਤੋਂ ਜਾਣਕਾਰੀ ਲੈਂਦੇ ਆ। ਆ ਜਾ ਬਾਈ, ਆ ਜਾ ਕਰਾਂ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
10 ਦਿਨਾਂ ਦੀ ਸੂਈ ਹੈ ਬਈ।
10 ਦਿਨਾਂ ਦੀ ਹੈ। ਦੁੱਧ ਕਿੰਨਾ ਤਿਆਰ ਆ ਬਾਈ?
17 ਲੀਟਰ ਹੈ ਬਈ।
ਹੈਗਾ ਕਿ ਮਤਲਬ ਵੀ ਕਹਿਣ ਵਾਲੀ ਆ?
17 ਲੀਟਰ ਡੱਬੇ ਮਰਵਾ ਕੇ ਦੇਵਾਂ ਬਈ, ਤਿਆਰ ਆ ਜਾਵਾਂ।
ਜਮਾ ਤਿਆਰ ਆ। ਪਿੰਡ ਕਿਹੜਾ ਆ ਗਿਆ ਤੇਰਾ?
ਹਾਂ, ਸੰਗਤ ਖੁਰਦ।
ਸੰਗਤ ਖੁਰਦ। ਕੀ ਨਾਮ ਆ ਬਾਈ?
ਜਸਵੀਰ।
ਠੀਕ ਆ। 10 ਦਿਨਾਂ ਦੀ ਸੂਈ ਤੇ ਮਗਰ ਕੀ ਹੈ, ਕੱਟਾ ਕਿ ਕੱਟੀ?
ਕੱਟਾ ਹੈਗਾ ਬਈ।
ਅੱਛਾ, ਕੀ ਰੇਟ ਕਰਤਾ? ਆਟਾ ਵਾਟਾ ਜਮਾ ਜਮਾ?
ਰੇਟ ਇੱਕ ਕਾਟਾ ਵਾਟਾ ਜਾਵਾਂ 1.30 ਦੀ ਦੇਣੀ ਹੈ ਜੀ।
ਹਾਂ ਠੀਕ ਹੈ। ਤੇ ਦੁੱਧ ਦੀ ਗਾਰੰਟੀ ਆ?
ਹਾਂ, ਗਾਰੰਟੀ ਹੈ ਫੁੱਲ।
ਠੀਕ ਹੈ। ਤੇ ਨੰਬਰ ਬੋਲ ਦੇ ਤੇਰਾ ਨੰਬਰ ਕਿੰਨਾ?
94642 57031।
ਠੀਕ ਆ ਬਈ। ਆਜੋ ਵੀ ਦੋਸਤੋ, ਆਪਾਂ ਅੱਗੇ ਹੋਰ ਕੋਈ ਚੰਗਾ ਪਸ਼ੂ ਤੁਹਾਨੂੰ ਦਿਖਾਉਣੇ ਆ। ਲੈ ਵੀ ਇੱਕ ਆਪਾਂ ਤੁਹਾਨੂੰ ਦੇਸੀ ਗਾਂ ਦਿਖਾਉਣੇ ਆ ਹਨਾ, ਦੇਸੀ ਗਊ ਮਾਤਾ। ਤੇ ਬਾਕੀ ਤੁਸੀਂ ਦੱਸਿਓ ਵੀ ਕਿਵੇਂ ਆ। ਤੁਸੀਂ ਇਹ ਦੇਖ ਲਓ ਵੀ ਲੇਵੇ ਲੂਵੇ ਤੋਂ ਚੰਗੀ ਹੈਗੀ ਗਾਂ, ਤੇ ਕੱਦ ਜਿਹੜੀ ਹਾਈਟ ਹੈ ਗਊ ਦੀ ਉਹ ਦਰਮਿਆਨੀ ਆ ਗਈ, ਬੰਨ ਬੁੰਨ ਵੀ ਚੰਗੀ ਹੈਗੀ, ਤੁਸੀਂ ਦੇਖ ਸਕਦੇ ਹੋ। ਬਾਕੀ ਬਾਈ ਤੋਂ ਪੁੱਛਦੇ ਆ ਕਿੰਨਾ ਮੁੱਲ ਕਰਦਾ ਹਨਾ। ਹਾਂ ਬਾਈ, ਕਿਹੜਾ ਪਿੰਡ ਤੇਰਾ?
ਪਿੰਡ ਧੌਲਾ ਜੀ।
ਕਿੰਨਵੇਂ ਸੂਏ ਸੂਈ ਆ ਬਈ ਆਹ ਗਊ?
ਹੁਣ ਇਹ ਚੌਥੇ ਸੂਏ ਸੂਈ ਆ ਜੀ।
ਚੌਥੇ ਸੂਏ। ਕਿੰਨਾ ਦੁੱਧ ਤਿਆਰ ਆ ਬਾਈ?
ਹੁਣ 10 ਕਿਲੋ ਦੁੱਧ ਤਿਆਰ ਆ ਜੀ ਥੱਲੇ।
ਤੇ ਆਪਦੇ ਘਰ ਦੀ ਆ ਬਾਈ?
ਨਾ, ਲਈ ਆ ਬਾਈ ਆਪਾਂ ਤਾਂ, ਆਪਣੇ ਪਿੰਡੋਂ ਹੀ ਲਈ ਆ ਕਿ ਪੰਡਤਾਂ ਤੋਂ ਲਈ ਸੀ ਸਾਡੇ।
ਲਈ ਆ। ਕਿੰਨਾ? ਅੱਛਾ, ਪੰਡਤਾਂ ਤੋਂ ਲੈਤੀ ਸੀ, ਠੀਕ ਆ।
ਹਾਂ,
ਤੇ 10 ਕਿਲੋ ਦੁੱਧ ਤਿਆਰ ਆ, ਮੁੱਲ ਕਿੰਨਾ ਕਰਤਾ ਬਾਈ?
ਮੁੱਲ ਇਹਦਾ 35,000 ਆ, 32,000 ਦੀ ਦੇ ਦਾਂਗੇ ਬਾਈ।
ਠੀਕ ਆ। ਤੇ ਮਗਰ ਬੱਚਾ ਕਿ ਬੱਚੀ?
ਹਾਂ, ਬੱਚੀ ਆ ਬਾਈ ਮਗਰ।
ਅੱਛਾ, ਤੇ ਨੰਬਰ ਬੋਲੀ ਬਾਈ।
ਨੰਬਰ 9115265790 ਜੀ।
ਠੀਕ ਆ ਬਾਈ, ਧੰਨਵਾਦ।
ਹਾਂ।
ਲੈ ਵੀ ਮਿੱਤਰੋ, ਜਿਹੜੇ ਵੀਰ ਭਾਈ ਨੂੰ ਹਨਾ ਗਊ ਮਾਤਾ ਪਸੰਦ ਆ ਹਨਾ, ਤੇ ਉਹ ਲੈ ਸਕਦਾ। ਤੇ ਬਾਈ ਦਾ ਨੰਬਰ ਆਪਾਂ ਲੈ ਕੇ ਦੇਤਾ। ਤੇ ਬਾਕੀ ਬਹੁਤ ਸੋਹਣੀ ਹੈ। ਠੀਕ ਆ।